ਲਓ ਮਿੱਤਰੋ, ਆਪਾਂ ਹੋਣ ਲੱਗੇ ਆ ਰੈਡੀ ਤੇ ਮੈਂ ਚੱਲਿਆ ਨਹਾਉਣ ਮਾੜਾ ਜਿਹਾ।
ਰਹਿਣ ਦੇ ਨਹਾਉਣ ਨੂੰ।
ਨਹੀਂ, ਇੰਨੀ ਗਰਮੀ ਹੈ, ਕਹਿੰਦੀ ਰਹਿਣ ਦੋ ਨਹਾਉਣ ਨੂੰ।
ਕੌਣ ਆ ਇਹ ਪਿੰਡ ਦਾ? ਕੌਣ ਪ੍ਰਾਹੁਣਾ? ਕੌਣ ਆ?
ਚੱਲੀਏ।
ਚਲੋ okay, bye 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 bye.
ਬਾਕੀ ਕੋਈ ਦਿੱਕਤ ਨਹੀਂ। ਟੌਰ ਨਾਲ ਰਹਿਣਾ ਆਪਾਂ।
ਟੌਰ ਨਾਲ ਰਹਿਣਾ ਬਾਕੀ। ਚੱਲ ਫੜ camera.
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰਿਆਂ ਨੇ ਮੇਰੀ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ, ਤੇ ਤੁਹਾਡੇ ਪਿਆਰ ਦੇ ਸਦਕਾ ਹੀ ਅੱਜ ਮੇਰੇ 1000 ਸਬਸਕ੍ਰਾਈਬਰ ਆ ਜਿਹੜੇ ਉਹ ਪੂਰੇ ਹੋ ਚੁੱਕੇ ਆ, ਤੇ ਤੁਹਾਡਾ ਸਾਰਿਆਂ ਦਾ ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ। ਹਾਂਜੀ, ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂ ਚਲੋ ਵਿਹਲੇ ਅੱਜ ਹੈਗਾ, ਕਰ ਹੀ ਦਈਏ।
ਉਹ ਕਿਹੜਾ ਦਿਨ ਆ ਜਿੱਦਣ ਤੂੰ ਕੋਈ ਕੰਮ ਕੀਤਾ ਹੋਵੇ, ਜਿਹੜਾ ਅੱਜ ਤੂੰ ਕਹੀ ਜਾਂਦਾ ਨਾ ਤੂੰ ਵਿਹਲਾ ਸੀਗਾ ਤੇ ਤੂੰ ਆਪਦੀਆਂ ਜਿਹੜੀਆਂ ਤਿੰਨ ਚਾਰ ਤੇਰੀਆਂ ਰਾਣੀਆਂ ਹੈਗੀਆਂ ਉਹ ਨਵ੍ਹਾਉਣ ਬਹਿ ਗਿਆ। ਰੋਜ਼ ਤੇਰੇ ਕੋਲ ਇੱਕ ਕੰਮ ਹੁੰਦਾ ਬਸ, ਮੰਜਾ ਤੋੜਨਾ, ਹੋਰ ਕੋਈ ਕੰਮ ਨਹੀਂ ਹੁੰਦਾ। ਕਦੇ ਤੂੰ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ। ਦੂਜਾ ਕੰਮ ਤੂੰ ਕਰਦਾ ਆਪਦੀ ਜਨਾਨੀ ਦਾ ਕੱਲਾ ਕੱਲਾ ਅੰਗ ਨੈੱਟ ਉੱਤੇ ਦਿਖਾ ਕੇ ਲੋਕਾਂ ਨੂੰ ਉੱਥੋਂ ਪੈਸੇ ਕਮਾ ਕੇ ਆਪਦਾ ਘਰ ਚਲਾਉਣਾ, ਹੋਰ ਕੋਈ ਕੰਮ ਹੈ ਨਹੀਂ ਗਾ ਤੇਰੇ ਕੋਲ। ਨਾ ਤੇਰੇ ਕੋਲ ਕੋਈ ਸੁੱਕੀ ਹੱਡੀ ਕੋਲੋਂ ਕੰਮ ਹੋਵੇ, ਮਿਹਨਤ ਤਾਂ ਤੇਰੇ ਤੋਂ ਵੈਸੇ ਨਹੀਂ ਹੋਣੀ, ਠੀਕ ਆ। ਇੱਕ ਕੰਮ ਕਰਿਆ ਕਰ, ਜਿੱਦਣ ਆਪਦੀਆਂ ਤਿੰਨ ਚਾਰ ਜਿਹੜੀਆਂ ਰਾਣੀਆਂ ਦਿਖਾਉਂਦਾ ਨਾ ਨਵ੍ਹਾਉਂਦੀਆਂ, ਵੀ ਇਹਨਾਂ ਨੂੰ ਧੋਤਾ, ਮੋਟਰਸਾਈਕਲ ਧੋ ਲਿਆ, ਬੁਲਟ ਧੋ ਲਿਆ, ਰਾਣੀ ਸੁੰਦਰਾ ਧੋ ਲਈ, ਆਹ ਕੰਮ ਕਰਦਾ, ਉੱਦਣ ਜਿਹੜੀ ਤੇਰੀ ਚੌਥੀ ਰਾਣੀ ਆ, ਬੁਗੜੀ, ਭਈਆ ਰਾਣੀ, ਕਾਲੀ ਕਲੂਟੀ, ਉਹਨੂੰ ਵੀ ਨਵ੍ਹਾਉਂਦੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਇਆ ਕਰ। ਫੇਰ ਪਤਾ ਲੱਗੂਗਾ ਵੀ ਹਾਂ ਤੂੰ ਆਪਦੀਆਂ ਰਾਣੀਆਂ ਅੱਜ ਨਵ੍ਹਾਈਆਂ। ਰਹਿੰਦੀ ਖੂੰਹਦੀ ਕਸਰ ਬਸ ਆਹੀ ਰਹਿ ਗਈ, ਉਹਦਾ ਕੱਲਾ ਕੱਲਾ ਅੰਗ ਤਾਂ ਤੂੰ ਦਿਖਾਤਾ, ਆਹੀ ਕਸਰ ਰਹਿ ਗਈ ਆ ਬਸ ਨੰਗੀ ਹੁੰਦੀ ਨਹਾਉਂਦੀ ਨੂੰ ਤੂੰ ਲੋਕਾਂ ਨੂੰ ਦਿਖਾਉਣਾ ਵੀ ਹਾਂ ਵੇਖ ਲਓ ਅੱਜ ਮੇਰੀ ਬੁਗੜੀ ਜਿਹੜੀ ਨਹਾਈ ਜਾਂਦੀ ਹੈ। ਸ਼ਰਮ ਨਹੀਂ ਆਉਂਦੀ ਤੈਨੂੰ ਸੋਸ਼ਲ ਮੀਡੀਆ ਤੈਨੂੰ ਬੁਗੜੀ ਕਹਿੰਦੇ ਨੂੰ? ਸਾਰਿਆਂ ਨੇ ਉਹਦਾ ਨਾਂ ਹੀ ਬੁਗੜੀ ਰੱਖਤਾ। ਉਹਨੂੰ ਵੀ ਸ਼ਰਮ ਨਹੀਂ ਆਉਂਦੀ ਹੈ ਵੀ ਇੰਨੇ ਲੋਕੀ ਉਹਦੀ ਲਾਹ ਪਾਹ ਕਰਦੇ ਆ, ਫਿਰ ਵੀ ਮੂੰਹ ਚੱਕ ਕੇ ਵਲੌਗ ਦੇ ਵਿੱਚ ਆ ਜਾਂਦੀ ਹੈ ਲਾ ਕੇ ਛੱਤੀ ਛੱਤੀ ਫਿਲਟਰ ਸਨੈਪਚੈਟ 'ਤੇ। ਸਾਰਿਆਂ ਨੂੰ ਪਤਾ ਹੁਣ ਤੁਹਾਡਾ ਰੰਗ ਕਿਹੋ ਜਿਹਾ। ਜਿਹੜੇ ਕਾਲੇ ਬੱਕਰੇ ਹੁੰਦੇ ਆ ਨਾ, ਉਹਨਾਂ ਨਾਲੋਂ ਵੀ ਕਾਲਾ ਰੰਗ ਆ ਤੁਹਾਡਾ ਤਾਂ। ਤੇ ਅੱਜ ਮੇਰਾ ਤੁਹਾਡੇ 'ਤੇ ਰੋਸਟ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ। ਇਹ ਜਿਹੜਾ ਇਰਾਦਾ ਬਣਾਇਆ ਤੂੰ ਆਪਦੀ ਆਪ ਬਣਾਇਆ। ਪਹਿਲਾਂ ਵੀ ਤੂੰ ਮੇਰੀ ਵੀਡੀਓ 'ਤੇ ਗੰਦਾ ਕਮੈਂਟ ਕੀਤਾ ਸੀਗਾ, ਉਹ ਸਕਰੀਨਸ਼ਾਟ ਪੋਸਟ ਹਜੇ ਮੇਰੀ YouTube 'ਤੇ ਪਈ ਹੈ। ਮੇਰੇ ਫੋਨ 'ਚ ਬੇਸ਼ੱਕ ਦੀ ਡਿਲੀਟ ਹੋ ਗਈ ਹੈ, ਪਰ ਮੈਂ YouTube ਉੱਤੇ ਹਜੇ ਪਈ ਆ ਉਹ ਪੋਸਟ, ਠੀਕ ਆ। ਹੁਣ ਤੂੰ ਕੱਲ੍ਹ ਪਰਸੋਂ ਫੇਰ ਮੇਰੀ ਵੀਡੀਓ ਥੱਲੇ ਗੰਦਾ ਕਮੈਂਟ ਕੀਤਾ, ਤੇਰੀ ਗੰਦੀ ਹਰਕਤ ਕਰਕੇ ਅੱਜ ਫੇਰ ਤੈਨੂੰ ਮੈਂ ਰੋਸਟ ਕੀਤਾ, ਨਹੀਂ ਤਾਂ ਤੈਨੂੰ ਰੋਸਟ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਸੀਗਾ। ਤੇ ਦੂਜੀ ਗੱਲ, ਵੀਡੀਓ ਤੇਰੀ ਹੈ ਨਹੀਂ ਸੀਗੀ, ਵੀਡੀਓ ਸੀ karanjagpreet ਦੀ। ਪਹਿਲਾਂ ਵੀ ਤੂੰ ਉਹਨਾਂ ਦੀ ਵੀਡੀਓ 'ਤੇ ਕਮੈਂਟ ਕੀਤਾ ਗੰਦਾ, ਤੇ ਹੁਣ ਵੀ। ਜਦੋਂ ਮੈਂ ਤੇਰੀ ਵੀਡੀਓ ਰੋਸਟ ਕਰੂੰਗੀ ਨਾ, ਉਦੋਂ ਕਮੈਂਟ ਕਰੀਂ, ਜੇ ਮਾਂ ਦਾ ਪੁੱਤ ਹੋਇਆ, ਚੰਗੀ ਮਾਂ ਦਾ ਪੁੱਤ ਹੋਇਆ ਨਾ ਤੂੰ, ਤੇ ਫੇਰ ਮੈਨੂੰ ਪਤਾ ਜੇ ਜਾਂ ਤੂੰ ਆ, ਉਦੋਂ ਜ਼ਿਆਦਾ ਦੁੱਗਣੀ ਤਿੱਗਣੀ ਗੰਦੀ ਤੇਰੀ ਮਾਂ, ਤੇ ਉਦੋਂ ਜ਼ਿਆਦਾ ਜਿਹੜੀ ਗੰਦੀ ਹੈ ਤੇਰੀ ਜਨਾਨੀ ਆ। ਤੂੰ ਵੀਡੀਓ ਦੇ ਵਿੱਚ ਬਣਦਾ ਭਈਆ ਜੱਟ ਹੈ, ਸ਼ਕਲ ਤੇਰੀ ਭਈਆ ਵਰਗੀ ਵੀ ਨਹੀਂ ਗੀ ਤੇ ਆਪਦੇ ਆਪ ਨੂੰ ਤੂੰ ਜੱਟ ਕਹਾਉਣਾ। ਇੱਥੇ ਬੈਠੀ ਆ ਮੈਂ ਜ਼ਿਮੀਂਦਾਰਾਂ ਦੀ ਨੂੰਹ ਆ, ਠੀਕ ਆ? ਤੇ ਆ ਜਾ ਇੱਥੇ ਮੇਰੇ ਮੂੰਹ ਤੇ ਲੱਗ, ਤੇਰਾ ਚਪੇੜਾਂ ਨਾਲ ਮੂੰਹ ਨਾ ਭੰਨਿਆ ਤਾਂ ਮੈਨੂੰ ਕਹਿ ਦੀਂ। ਆਇਆ ਵੱਡਾ ਜੱਟ, ਤੈਨੂੰ ਦੱਸੂੰਗੀ ਫਿਰ ਜੱਟ ਕਿਹੜੇ ਹੁੰਦੇ ਤੇ ਭਈਏ ਕਿਹੜੇ ਹੁੰਦੇ ਆ। ਤੂੰ ਤਾਂ ਸਾਲਿਆ ਭਈਆਂ 'ਚ ਵੀ ਨਹੀਂ ਰਲਦਾ। ਲੈ ਕੇ ਤਿੰਨ ਚਾਰ ਅਵਾਰਾ ਕਤੀੜਾਂ ਆਪਦੀ ਵੀਡੀਓ ਦੇ ਵਿੱਚ, ਸਨੇ ਉਹ karanjagpreet ਜਿਹੜੇ ਆ ਵਲੌਗ ਵਾਲੇ, ਉਹਨੂੰ ਲੈ ਕੇ ਵਿੱਚ ਤੇ ਬਣਦੇ ਤੁਸੀਂ ਆਪਦੇ ਆਪ 'ਚ ਖਣੀ ਕਿੱਡੇ ਕੁ ਵੱਡੇ ਵੈਲੀ ਆ। ਉਦੋਂ ਰੋਮੀ ਵੀਰ ਆਇਆ ਤੁਹਾਡੇ ਘਰੇ, ਬਸ ਇੱਕ ਕਮੀ ਰਹਿ ਗਈ, ਥੱਪੜ ਵੀ ਛੱਡ ਕੇ ਡੰਡਾ ਚੱਕਿਆ ਹੁੰਦਾ ਤੇ ਤੁਹਾਡਾ ਪਿੱਛਾ ਹੀ ਲਾਲ ਕੀਤਾ ਹੁੰਦਾ ਬਾਂਦਰ ਦੇ ਮੂੰਹ ਵਾਂਗੂ, ਤੁਹਾਨੂੰ ਲੱਗ ਜਾਣਾ ਸੀ ਪਤਾ ਵੀ ਕਿਵੇਂ ਗਾਲ ਕੱਢੀ ਦੀ ਹੈ ਕਿਸੇ ਦੀ ਮਾਂ ਭੈਣ ਨੂੰ। ਤੁਹਾਡੇ ਆਪਦੇ ਪਿੰਡ ਵਿੱਚ ਤੁਹਾਡੀ ਕੋਈ ਇੱਜ਼ਤ ਹੈ ਨਹੀਂ ਗੀ। ਤੁਹਾਡੇ ਲੱਛਣਾਂ ਕਰਕੇ ਤੁਹਾਡੀਆਂ ਕੋਈ ਜਨਾਨੀਆਂ ਦੀ ਇੱਜ਼ਤ ਨਹੀਂ ਕਰਦਾ, ਤਾਂ ਹੀ ਤੁਸੀਂ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਐਂ ਗਾਲਾਂ ਕੱਢਦੇ ਆ। ਜੇ ਤੁਹਾਡੀ ਕੋਈ ਇੱਜ਼ਤ ਹੋਵੇ ਨਾ, ਤੁਹਾਡੀ ਜਨਾਨੀਆਂ ਦੀ ਕੋਈ ਇੱਜ਼ਤ ਕਰਦਾ ਹੋਵੇ ਤਾਂ ਮਜਾਲ ਕਿ ਤੁਸੀਂ ਕਿਸੇ ਨੂੰ ਐਂ ਬੋਲ ਜਾਓ। ਤੁਹਾਡੀ ਆਪਦੀ ਇੱਜ਼ਤ ਹੈ ਨਹੀਂ, ਤਾਂ ਹੀ ਤਾਂ ਲੋਕਾਂ ਨੂੰ ਐਂ ਗੰਦ ਬਕਦੇ ਫਿਰਦੇ ਆ।
ਲਓ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਅੱਜ ਦੇ ਬਲੌਗ ਦੀ ਤੇ ਅੱਜ ਦੇ ਦਿਨ ਦੀ ਕਰਤੀ ਆਪਾਂ ਸ਼ੁਰੂਆਤ। ਤੇ ਤੁਹਾਨੂੰ ਪਤਾ ਹੀ ਪਹਿਲਾਂ ਧੋ ਰਹੇ ਆਪਾਂ ਸਵਖਤੇ ਉੱਠ ਕੇ ਮੋਟਰਸਾਈਕਲ ਦੋਨੋਂ ਧੋਤੇ ਆ।
ਸਾਧਨ ਤਾਂ ਤੂੰ ਸਾਰੇ ਆਪਦੇ ਧੋ ਲਏ, ਚਮਕਾ ਲਏ, ਤੇ ਕਿਸੇ ਦਿਨ ਤੂੰ ਆਪਦੇ ਮੂੰਹ ਤੇ ਵੀ ਝਾਵਾਂ ਮਾਰ ਲਾ, ਥੋੜ੍ਹਾ ਜਿਹਾ ਚਮਕੂਗਾ। ਵੀਡੀਓ ਦੇ ਵਿੱਚ ਤੂੰ ਕਹਿੰਦਾ ਵੀ ਹਾਂ ਮੈਂ ਜੱਟ ਆ, ਝਾਵਾਂ ਮਾਰਨ ਨਾਲ ਭੋਰਾ ਭਈਆ ਤਾਂ ਲੱਗੇਗਾ, ਤੂੰ ਤਾਂ ਭਈਆ ਵੀ ਨਹੀਂ ਲੱਗਦਾ।
ਲਓ ਮਿੱਤਰੋ, ਆਪਾਂ ਹੋਣ ਲੱਗੇ ਆ ਰੈਡੀ ਤੇ ਮੈਂ ਚੱਲਿਆ ਨਹਾਉਣ ਮਾੜਾ ਜਿਹਾ।
ਰਹਿਣ ਦੇ ਨਹਾਉਣ ਨੂੰ।
ਨਹੀਂ, ਇੰਨੀ ਗਰਮੀ ਹੈ, ਕਹਿੰਦੀ ਰਹਿਣ ਦੋ ਨਹਾਉਣ ਨੂੰ।
ਇੱਥੋਂ ਹੀ ਪਤਾ ਲੱਗ ਗਿਆ ਤੁਹਾਡਾ, ਤੇਰੀ ਬੁਗੜੀ ਨੇ ਹੀ ਕਹਿਤਾ ਵੀ ਰਹਿਣ ਦੇ ਨਹਾਉਣ ਨੂੰ, ਇਹਦਾ ਮਤਲਬ ਗਰਮੀਆਂ 'ਚ ਵੀ ਨਹੀਂ ਨਹਾਉਂਦੇ ਤੁਸੀਂ। ਲਾਹਨਤ ਆ ਤੁਹਾਡੇ ਤੇ ਇਹੋ ਜਿਹਿਆਂ ਤੇ। ਤੁਸੀਂ ਤਾਂ ਜਿਹੜੇ ਗੰਦੇ ਨਾਲੀ ਦੇ ਸੂਰ ਹੁੰਦੇ ਆ ਨਾ, ਗੰਦੇ ਨਾਲਿਆਂ ਵਿੱਚ ਫਿਰਦੇ ਹੁੰਦੇ, ਉਹਨਾਂ ਨਾਲ ਵੀ ਤੁਹਾਡਾ ਬੇੜਾ ਗਰਕ ਆ। ਤੇ ਗਰਮੀ 'ਚ ਤਾਂ ਕੰਜਰੋ ਨਹਾ ਲਿਆ ਕਰੋ, ਮਣਮਣ ਪੱਕੀ ਮੈਲ ਚੜ੍ਹੀ ਵੀ ਊਂ ਆਖੇ ਸਾਡਾ ਰੰਗ ਗੋਰਾ, ਅਸੀਂ ਜੱਟ ਆ, ਦੇਖਣ ਨੂੰ ਵੀਡੀਓ ਦੇ ਵਿੱਚ ਰੰਗ ਕਾਲਾ ਲੱਗਦਾ। ਤੁਸੀਂ ਹੈ ਹੀ ਕਾਲੇ ਕਲੂਟੇ ਤੁਸੀਂ, ਮਣਮਣ ਪੱਕੀ ਤੁਹਾਡੇ ਮੈਲ ਜੰਮੀ ਆ, ਕਦੇ ਨਹਾਤੇ ਹੋ ਤਾਂ ਮੈਲ ਲੱਥੇ। ਗਰਮੀਆਂ 'ਚ ਤਾਂ ਵੈਸੇ ਹੀ ਪਸੀਨੇ ਨਾਲ ਮੈਲ ਜੰਮ ਜਾਂਦੀ ਹੈ, ਨਹਾ ਲਿਆ ਕਰੋ।
ਕੀ ਕਰ ਰਹੇ ਝਾੜੂ ਵਾਲਾ। ਬਹੁਤ
ਸਾਰੇ ਪਿੰਡ ਦੀ ਗੇੜੀ ਦਿਖਾਵਾਂਗੇ ਤੁਹਾਨੂੰ, ਸਾਰਾ ਪਿੰਡ ਹੈ।
ਸਾਰਾ ਪਿੰਡ ਦਿਖਾਵਾਂਗੇ ਹੁਣ
ਬੈਕ ਕੈਮਰਾ ਕਰ ਲਾ।
ਬੈਕ ਕਰ ਲਈਏ।
ਬੈਕ ਕਰ ਕਰ।
ਅਵਾਰਾ ਕੁੱਤੇ ਜੋ ਹੋਏ ਤੁਸੀਂ, ਤਾਂ ਹੀ ਤਾਂ ਸਾਰੇ ਪਿੰਡ ਦਾ ਗੇੜਾ ਕੱਢੋਗੇ ਵੀ ਵਲੌਗ ਬਣਾਉਣ ਦੇ ਮਾਰੇ, ਚਲੋ ਅਸੀਂ ਵਲੌਗ ਬਣਾ ਲਾਂਗੇ, ਨਾਲੇ ਅਵਾਰਾਗਰਦੀ ਕਰ ਲਾਂਗੇ। ਉਹ ਅਵਾਰਾ ਕੁੱਤੇ ਹੀ ਹੁੰਦੇ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਲੀਆਂ ਦੇ ਵਿੱਚ ਐਂ ਭੌਂਕਦੇ ਫਿਰਦੇ ਹੁੰਦੇ ਆ, ਨਾ ਉਹਨਾਂ ਨੂੰ ਗਰਮੀ ਦਾ, ਨਾ ਉਹਨਾਂ ਨੂੰ ਕੋਈ ਧੁੱਪ ਛਾਂ ਦਾ।
ਕੌਣ ਆ ਇਹ ਪਿੰਡ ਦਾ? ਕੌਣ ਆ? ਪ੍ਰਾਹੁਣਾ। ਕੌਣ ਆ?
ਚੱਲ ਆ ਚੱਲੀਏ, ਸਾਰਾ ਕੱਪ ਕਰੀਏ ਯਾਰ।
ਚਲੋ Okay, bye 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 bye.
ਬਾਕੀ ਕੋਈ ਦਿੱਕਤ ਨਹੀਂ, ਟੌਰ ਨਾਲ ਰਹਿਣਾ ਆਪਾਂ।
ਟੌਰ ਨਾਲ ਰਹਿਣਾ ਬਾਕੀ। ਚੱਲ ਫੜ ਕੈਮਰਾ।
ਕੌਣ ਕਹਿ ਦੂਗਾ ਇਹਦੀ ਸ਼ਕਲ ਨੂੰ ਦੇਖ ਕੇ ਵੀ ਇਹ ਪਿੰਡ ਦਾ ਪ੍ਰਾਹੁਣਾ? ਪਿੰਡ ਦਾ ਛੱਡ, ਇਹ ਤਾਂ ਘਰ ਦਾ ਕਿਸੇ ਦਾ ਮੁੰਡਾ ਵੀ ਨਹੀਂ ਲੱਗਣਾ ਗਾ, ਨਸ਼ੇੜੀ ਕਿਸੇ ਥਾਂ ਦਾ, ਜਿਵੇਂ ਨਾਲੀ ਚੋਂ ਉੱਠ ਕੇ ਆਇਆ ਹੁੰਦਾ, ਸੁੱਕਿਆ ਡੰਡਾ, ਦੋਨੇ ਇੱਕੋ ਜਿਹੇ ਰਲੇ ਮਿਲੇ ਤੁਸੀਂ। ਇਹ ਤਾਂ ਸਹੁਰਿਆਂ ਨੇ ਵੀ ਘਰੋਂ ਬਿਠਾਉਣ ਤੋਂ ਮਨਾ ਕਰਤਾ ਹੋਊਗਾ ਵੀ ਜਾ ਤੂੰ ਤਾਂ ਜਾ ਕੇ ਬਾਹਰ ਅਵਾਰਾਗਰਦੀ ਕਰ ਲਾ, ਵੀ ਸਾਡੇ ਘਰੇ ਬਹਿਣ ਦੇ ਲਾਇਕ ਹੈ ਨੀਗਾ ਤੂੰ। ਜੇ ਉਹਨਾਂ ਦਾ ਕਿਤੇ ਮਨ ਮੰਨਿਆ ਵੀ ਹੋਊਗਾ ਵੀ ਚੱਲ ਘਰੇ ਬਿਠਾ ਲੈਂਦੇ ਹਾਂ, ਤਾਂ ਜਿਹੜਾ ਨਾਲ ਬੁਗੜਾ ਗਿਆ ਉਹਦੇ ਕਰਕੇ ਘਰੋਂ ਕੱਢਤਾ ਹੋਣਾ।
ਇਹਦੇ ਪਰ ਆਪਾਂ ਉਦਾਂ ਦੇ ਉਦਾਂ ਹੀ ਆ।
ਉਦਾਂ ਦੇ ਉਦਾਂ ਹੀ ਆ, ਆਪਣੇ 'ਚ ਕੋਈ ਫੁਕਰੀ ਨਹੀਂ, ਕੁਛ ਨਹੀਂ।
ਹਾਂ ਬਸ
ਹੁਣ ਤਾਂ ਯਾਰ।
ਜਿੰਨਾ ਫੁਕਰਪੁਣਾ ਤੇ ਹਵਾ ਤੁਹਾਡੇ 'ਚ ਭਰੀ ਆ ਨਾ, ਓਨੀ ਹਵਾ ਤੇ ਫੁਕਰੀ ਇਸ ਦੁਨੀਆ 'ਚ ਕਿਸੇ 'ਚ ਨਹੀਂ ਗੀ। ਜਦੋਂ ਰੱਬ ਹਨੇਰੀ ਤੇ ਤੂਫਾਨ ਲਿਆਉਂਦਾ ਨਾ, ਓਨੀ ਹਵਾ ਤਾਂ ਉਦੋਂ ਵੀ ਨਹੀਂ ਵਗਦੀ ਜਿੰਨੀ ਹਵਾ ਤੁਹਾਡੇ 'ਚ ਭਰੀ ਆ। ਤੁਹਾਡੀਆਂ ਜਨਾਨੀਆਂ 'ਚ ਤਾਂ ਤੁਹਾਡੇ ਤੋਂ ਵੱਧ ਕੇ ਹਵਾ ਤੇ ਫੁਕਰੀ ਆ। ਵੀ ਪਤਾ ਨਹੀਂ ਕੀ ਤੁਸੀਂ ਸਮਝੀ ਬੈਠੇ ਆਪਦੇ ਨੂੰ, ਸੁੱਕੇ ਨਸ਼ੇੜੀ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ, ਜਨਾਨੀਆਂ ਨੂੰ ਦਿਖਾ ਦਿਖਾ ਪੈਸਾ ਕਮਾਉਂਦੇ ਆ। ਪਤਾ ਨਹੀਂ ਕੀ ਸਮਝੀ ਬੈਠੇ ਹੋ ਤੁਸੀਂ, ਕਿੱਡੇ ਕੁ ਵੱਡੇ ਸੈਲੀਬ੍ਰਿਟੀ ਹੋ ਤੁਸੀਂ। ਤਾਂ ਆਪਦੇ ਆਪ ਨੂੰ ਐਂ ਸਮਝੀ ਬੈਠੇ ਸਲਮਾਨ ਖਾਨ, ਸ਼ਾਹਰੁਖ ਖਾਨ, ਆਮਿਰ ਖਾਨ, ਰਿਤਿਕ ਰੋਸ਼ਨ, ਜਿੰਨੇ ਵੀ ਆ ਸਾਰੇ ਤੁਹਾਡੇ ਪੈਰ ਦੀ ਜੁੱਤੀ ਆ, ਵੀ ਤੁਸੀਂ ਆ ਜਿਹੜਾ ਕੁਛ ਆ। ਸ਼ਰਮ ਨਹੀਂ ਆਉਂਦੀ ਤੁਹਾਨੂੰ ਆਪਦੀਆਂ ਸ਼ਕਲਾਂ ਜਿਹੜੀਆਂ ਵੀਡੀਓ ਦੇ ਵਿੱਚ ਦਿਖਾਉਂਦੇ ਆ, ਵੀ ਤੁਹਾਨੂੰ ਆਏਂ ਨਹੀਂ ਹੁੰਦਾ ਗਾ ਵੀ ਸਾਡੀਆਂ ਕਿੱਡੀਆਂ ਭੈੜੀਆਂ ਸ਼ਕਲਾਂ ਤੇ ਅਸੀਂ ਲੋਕਾਂ ਨੂੰ ਦਿਖਾਈ ਜਾਂਦੇ ਹਾਂ, ਲੋਕ ਵੀ ਸਾਨੂੰ ਦੇਖ ਕੇ ਦੰਦ ਕੱਢਦੇ ਹੋਣਗੇ, ਵੀ ਹੱਸਦੇ ਹੋਣਗੇ ਵੀ ਆਹ ਕੀ ਜਨੇਊ ਜਿਹੇ ਆ ਗਏ ਵੀਡੀਓ ਦੇ ਵਿੱਚ। ਜਮਾਂ ਨਹੀਂ ਤੁਸੀਂ ਸੋਚਦੇ? ਤੁਸੀਂ ਜਦੋਂ ਸ਼ੀਸ਼ੇ ਸਾਹਮਣੇ ਖੜ੍ਹ ਕੇ ਤਿਆਰ ਹੁੰਦੇ ਹੋ, ਉਦੋਂ ਕਦੇ ਗੌਰ ਕੀਤੀ ਸਾਡੀਆਂ ਸ਼ਕਲਾਂ ਕਿਹੋ ਜਿਹੀਆਂ? ਕਦੇ ਆਪਦੀ ਬੂਥੀ 'ਤੇ ਗੌਰ ਕਰਿਓ ਵੀ ਕਿਹੋ ਜਿਹੀ ਬੂਥੀ ਹੈ ਤੁਹਾਡੀ। ਤੁਹਾਡੀ ਬੂਥੀ ਦੇਖਣ ਨੂੰ ਜੀਅ ਨਹੀਂ ਕਰਦਾ। ਕਈ ਵਾਰ ਮੈਂ ਸੁਬਾਹ ਟਾਈਮ ਨਾਲ ਹੀ ਵੀਡੀਓ ਲੱਭ ਕੇ ਰੱਖ ਲੈਂਦੀ ਹਾਂ ਵੀ ਹਾਂ, ਅੱਜ ਇਸ ਵੀਡੀਓ 'ਤੇ ਰੋਸਟ ਕਰਨਾ, ਅਤੇ ਉਦੋਂ ਜਦੋਂ ਕਿਤੇ ਮੈਂ YouTube ਖੋਲ੍ਹਦੀ ਹਾਂ ਸੁਬਾਹ ਸੁਬਾਹ ਅਤੇ ਉੱਤੇ ਤੁਹਾਡੀ ਵੀਡੀਓ ਆ ਜਾਏ ਦੋਨਾਂ 'ਚੋਂ ਕਿਸੇ ਦੀ ਵੀ, ਮੇਰਾ ਸਿੱਧਾ ਮੱਥੇ 'ਤੇ ਜਾ ਕੇ ਹੱਥ ਵੱਜਦਾ ਵੀ ਹਾਏ ਰੱਬਾ, ਕਿੱਥੋਂ ਇਹਨਾਂ ਦੀਆਂ ਸ਼ਕਲਾਂ ਦੇਖ ਲਈਆਂ ਮੈਂ, ਅੱਜ ਤਾਂ ਮੇਰਾ ਸਾਰਾ ਦਿਨ ਹੀ ਖਰਾਬ ਨਿਕਲੂਗਾ। ਉੱਦਣ ਵਾਕਈ ਮੇਰਾ ਕੋਈ ਕੰਮ ਚੱਜ ਦਾ ਨਹੀਂ ਹੁੰਦਾ, ਘਰ ਦਾ ਕੰਮ ਕਰ ਲਾਂ ਚਾਹੇ ਵੀਡੀਓ ਬਣਾ ਲਾਂ, ਘੰਟਾ ਘੰਟਾ ਲੱਗ ਜਾਂਦਾ ਮੈਨੂੰ ਵੀਡੀਓ ਬਣਾਉਣ 'ਤੇ ਵੀ। ਕਿੱਥੇ 5 ਮਿੰਟ 'ਚ ਵੀਡੀਓ ਬਣਾ ਕੇ ਮੈਂ ਕੰਮ ਨਿਬੇੜ ਦਿੰਦੀ ਹਾਂ। ਉੱਦਾਂ ਮੈਂ ਕੋਈ ਕੰਮ ਸਿਰੇ ਨਹੀਂ ਲੱਗਦਾ ਚੱਜ ਨਾਲ, ਜਿੱਦਣ ਤੁਹਾਡੀ ਪਹਿਲਾਂ ਸ਼ਕਲ ਦੇਖ ਲਾਂ। ਇਹੋ ਜਿਹੇ ਕਲਮੂਹੇ ਆ ਤੁਸੀਂ ਤਾਂ। ਅਤੇ ਹੁਣ ਮੈਂ ਸਾਰੀ ਆਪਦੀ ਆਡੀਅੰਸ ਨੂੰ ਕਹੂੰਗੀ ਵੀ ਜੇ ਤੁਹਾਨੂੰ ਲੱਗਦਾ ਮੇਰੀ ਵੀਡੀਓ ਵਧੀਆ ਹੁੰਦੀ ਹੈ, ਮੈਂ ਕੁਛ ਗਲਤ ਨਹੀਂ ਕਰਦੀ ਵੀਡੀਓ ਬਣਾ ਕੇ ਇਹਨਾਂ ਨੂੰ ਰੋਸਟ ਕਰਕੇ ਜਾਂ ਕਿਸੇ ਨੂੰ ਵੀ ਰੋਸਟ ਕਰਦੀ, ਨਹੀਂ ਕੁਛ ਗਲਤ ਕਰਦੀ, ਤਾਂ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰੂੰਗੀ ਵੀ ਮੇਰੀ ਵੀਡੀਓ ਦੇ ਵਿੱਚ ਨਾ ਇਹਨਾਂ ਦਾ ਕਮੈਂਟ ਜਿਹੜਾ ਪਿੰਨ ਕੀਤਾ ਪਿਆ, ਅਤੇ ਇਹਨਾਂ ਦੀ ਇਹੋ ਜਿਹੀ ਲਾਹ ਪਾਹ ਕਰੋ ਵੀ ਇਹਨਾਂ ਨੂੰ ਪਤਾ ਜਾਊਗਾ ਲੱਗ ਵੀ ਕਿਵੇਂ ਕਿਸੇ ਦੀ ਮਾਂ, ਭੈਣ, ਧੀ ਨੂੰ ਗੰਦੀ ਗਾਲ੍ਹ ਕੱਢੀ ਦੀ ਹੈ, ਕਿਵੇਂ ਗੰਦੀ ਗੱਲ ਕਰੀਦੀ ਹੈ, ਕਿਵੇਂ ਗੰਦਾ ਕਮੈਂਟ ਕਰੀਦਾ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਇੱਕ ਵਾਰ ਫੇਰ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਪਿਆਰ ਦੇ ਸਦਕਾ ਹੀ ਮੇਰੀ ਜਿਹੜੀ 1000 ਸਬਸਕ੍ਰਾਈਬਰ ਦੀ ਜਿਹੜੀ ਫੈਮਿਲੀ ਆ, ਉਹ ਪੂਰੀ ਹੋ ਚੁੱਕੀ ਹੈ ਤੇ ਤੁਸੀਂ ਮੇਰੀ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਜੇਕਰ ਤੁਸੀਂ ਹਜੇ ਤੱਕ ਮੇਰੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਪਲੀਜ਼ ਮੇਰੇ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰਿਓ।
वीडियो को लाइक करें, चैनल को सब्सक्राइब करें।
ਹੁਣ ਤਾਂ ਮੇਰੇ ਬੇਟੇ ਨੇ ਵੀ ਤੁਹਾਨੂੰ ਬੋਲ ਕੇ ਕਹਿ ਦਿੱਤਾ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਪਲੀਜ਼ ਸਬਸਕ੍ਰਾਈਬ ਕਰਿਓ ਮੇਰੇ ਬੇਟੇ ਦੇ ਕਹਿਣ ਉੱਤੇ।